ਥਾਈਲ਼ੈਂਡ ਦੇ ਸ਼ਹਿਰ ਪਤਾਇਆ ਵਿੱਚ ਹੋਈ ਵਰਲਡ ਰਾਅ ਪਾਵਰਲਿਫਟੀੰਗ ਚੈਂਪੀਅਨਸ਼ਿੱਪ ਵਿੱਚ ਸਚਿਨ ਕੁਮਾਰ ਬੇਦੀ ਨੇ ਭਾਗ ਲਿਆ, ਜਿਸ ਵਿੱਚ 145 ਕਿੱਲੋ ਦੀ Squat, 105 ਕਿੱਲੋ ਦੀ Benchpress ਅਤੇ 185 ਕਿੱਲੋ ਦੀ Deadlift ਲਗਾ ਕੇ 3 Gold Medal ਜਿੱਤੇ। ਸਚਿਨ ਕੁਮਾਰ ਬੇਦੀ ਪਿਤਾ ਦਾ ਨਾਮ ਰਾਜੂ ਬੇਦੀ, ਪਿੰਡ ਪੋਸੀ ਦਾ ਰਹਿਣ ਵਾਲਾ ਹੈ।
ਕਿ ਚਿੱਤ ਨਹੀਂ ਉਹ ਬੰਦੇ ਨੂੰ ਕਦੇ ਡੁਲਾਉਣਾ ਚਾਹੀਦਾ, ਚਿੱਤ ਨਹੀਂ ਕਦੇ ਬੰਦੇ ਨੂੰ ਡੁਲਾਉਣਾ ਚਾਹੀਦਾ, ਮਿੱਥਿਆ ਮੁਕਾਮ ਸਦਾ ਪਾਉਣਾ ਚਾਹੀਦਾ, ਕਿ ਮਿੱਥਿਆ ਮੁਕਾਮ ਸਦਾ ਪਾਉਣਾ ਚਾਹੀਦਾ। ਰੱਖ ਲੱਖੇ ਸਿੱਧਵਾਂ ਭਰੋਸਾ ਰੱਬ ਤੇ, ਕਰ ਮਿਹਨਤ ਹੀ ਹੁੰਦੀਆਂ ਚੜ੍ਹਾਈਆਂ ਜੱਗ ਤੇ। ਕਿ
ਜਿਉਂਦੇ ਡੁੱਬਦੇ ਡੁੱਬੇ ਤਰਦੇ ਵੇਖੇ, ਜਿਉਂਦੇ ਡੁੱਬਦੇ ਡੁੱਬੇ ਤਰਦੇ ਵੇਖੇ ਨੇ। ਕਹਿੰਦੇ ਸੀ ਜੋ ਵਹਿਮ ਦਾ ਕੋਈ ਇਲਾਜ ਨਹੀਂ, ਚੌਂਕਾਂ ਦੇ ਵਿੱਚ ਖੋਪੇ ਧਰਦੇ ਦੇਖੇ ਨੇ। ਵਕਤ ਬਦਲਦਾ ਕਦੇ ਕਿਸੇ ਤੋਂ ਪੁੱਛ ਕੇ ਨਾ, ਵੱਡੇ ਵੱਡੇ ਜੇਤੂ ਹਰਦੇ ਵੇਖੇ ਨੇ। ਪਾਰਸ ਮਾਣ ਕਰੀਂ ਨਾ ਫੋਕੀ ਸ਼ੌਹਰਤ ਦਾ, ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਵੇਖੇ ਨੇ। ਪਾਰਸ ਮਾਣ ਕਰੀਂ ਨਾ ਫੋਕੀ ਸ਼ੌਹਰਤ ਦਾ, ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਵੇਖੇ ਨੇ। ਕਿ ਗੋਡਣੀ ਲਵਾਈ ਨਾ ਜੇ ਮਾੜੇ ਟਾਈਮ ਦੀ, ਫਾਇਦਾ ਕੀ ਆ ਦੁਨੀਆ ਤੇ ਆਏ ਦਾ। ਲਿਟਣ ਨਾ ਲਾਈ ਜੇ ਮੈਂ ਮਾੜੀ ਤਕਦੀਰ, ਕਾਹਦਾ ਮਾਣ ਮੇਰੀ ਮਾਂ ਨੂੰ ਜੰਮੇ ਜਾਏ ਦਾ, ਕਾਹਦਾ ਮਾਣ ਮੇਰੀ ਮਾਂ ਨੂੰ ਜੰਮੇ ਜਾਏ ਦਾ। ਕਈ ਵਾਰੀ
ਕਿ ਚਿੱਤ ਨਹੀਂ ਉਹ ਬੰਦੇ ਨੂੰ ਕਦੇ ਡੁਲਾਉਣਾ ਚਾਹੀਦਾ, ਚਿੱਤ ਨਹੀਂ ਕਦੇ ਬੰਦੇ ਨੂੰ ਡੁਲਾਉਣਾ ਚਾਹੀਦਾ, ਮਿੱਥਿਆ ਮੁਕਾਮ ਸਦਾ ਪਾਉਣਾ ਚਾਹੀਦਾ, ਕਿ ਮਿੱਥਿਆ ਮੁਕਾਮ ਸਦਾ ਪਾਉਣਾ ਚਾਹੀਦਾ। ਰੱਖ ਲੱਖੇ ਸਿੱਧਵਾਂ ਭਰੋਸਾ ਰੱਬ ਤੇ, ਕਰ ਮਿਹਨਤ ਹੀ ਹੁੰਦੀਆਂ ਚੜ੍ਹਾਈਆਂ ਜੱਗ ਤੇ। ਕਿ ਰੱਖ ਲੱਖੇ ਸਿੱਧਵਾਂ ਭਰੋਸਾ ਰੱਬ ਤੇ, ਕਰ ਮਿਹਨਤਾਂ ਹੀ ਹੁੰਦੀਆਂ ਫਿਰ ਚੜ੍ਹਾਈਆਂ ਜੱਗ ਤੇ।